ਤਾਰਨ ਆ ਗਏ ਬਰਮਾ ਵਿਸ਼ਨ ਮਹੇਸ਼। ਨਾਨਕ ਸ੍ਰੀ ਚੰਦ ਲక్ష్ਮੀ ਤਾਰ ਤਰਾ ਪਰਪੇਸ, ਤਾਰ ਤਰਾ ਪਰਪੇਸ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਚੌਪਈ। ਗੁਰੂ ਅਰਜਨ ਚੱਲ ਦਿਉਰੇ ਆਏ, ਦਰਸ਼ ਪਰਸ਼ ਕਰ ਭੋਗ ਲਗਾਏ। ਡੇਰੇ ਕੀਆ ਆਣ ਨਿਵਾਸ, ਏਕ ਸਿੱਖ ਚਲ ਬਾਰਠ ਆਣ। ਡੇਰੇ ਕੀਆ ਆਣ ਵਿਸਰਾਮ, ਏਕ ਸਿੱਖ ਚੱਲ ਬਾਰਠ ਆਣ। ਸ੍ਰੀ ਚੰਦਰ ਸਮਾਧੀ ਲਾਈ, ਮਾਸ ਪਾਂਚ ਉਡੀਕ ਕਰਾਈ। ਜਤੀਆ ਬਾਹਰ ਸਮਾਧੀ ਆਵੈ, ਕਮਲੀਆ ਗੁਰ ਕੋ ਜਾਏ ਬਤਾਵੈ। ਚੌਪਈ। ਨਾਨਕ ਦਿਉਰੇ ਖਬਰ ਜੈ ਆਈ, ਸੰਗਤ ਬਾਰਠ ਚਾਲੇ ਪਾਈ। ਬੈਠੇ ਤੂਣੇ ਪਰ ਦੀਨ ਦਿਆਲ, ਦਰਸ਼ਨ ਭੇਟਤ ਹੋਏ ਨਿਹਾਲ। ਦੋ ਜੋਤਾਂ ਕਾ ਹੁਆ ਸੁਮੇਲ, ਕਰੇ ਜਗਤ ਮੇ ਮਿਲ ਕਰ ਖੇਲ। ਜੋਗੀ ਗੁਰਾਂ ਕੋ ਪਾਸ ਬਿਠਾਣ, ਪੁੱਛਣ ਬਿਥਿਆ ਜਾਣੀ ਜਾਣ। ਚੌਪਈ। ਗੁਰੂ ਅਰਜਨ ਸਭ ਕਹੀ ਕਹਾਣੀ, ਫੇਰ ਸੁਣਾਈ ਆਪਣੀ ਬਾਣੀ। ਗੌੜੀ ਮਾਝ ਗੁਰ ਗਾਏ ਸੁਣਾਈ, ਸਤਰਾਂ ਅਸ਼ਟਪਦ ਸੁਖਮਣੀ ਗਾਈ। ਆਗੇ ਫੁਰੇ ਨ ਬਾਣੀ ਸੁਆਮੀ, ਕਿਰਪਾ ਕਰੇ ਤੁਮ ਜਗਤ ਸੁਆਮੀ। ਕਿਆ ਕਾਰਨ ਹੈ ਹਮੇਂ ਬਤਾਓ, ਸੁਧ ਬੁੱਧ ਹਮੇਂ ਬਖਸ਼ਾਓ। ਚੌਪਈ। ਜਗਤ ਗੁਰਾਂ ਜਬ ਕੀਆ ਧਿਆਨ, ਮਦਲ ਸਹਿਜਤਾ ਕਰਨ ਬਿਆਨ। ਮਾਝ ਰਾਗ ਜੇ ਤੁਮਨੇ ਗਾਇਆ, ਨਾਨਕ ਨਾਮ ਨ ਪਦ ਮੇ ਪਾਇਆ।
ਏਕ ਭੂਲ ਹੈ ਔਰ ਸੁਆਮੀ ਤੁਮਾਰੀ, ਸੁਖਮਣੀ ਪੂਰੀ ਨਹੀਂ ਉਚਾਰੀ। ਚੌਵੀ ਸਹਿਸ ਸੁਆਸ ਚਲਾਏ, ਸਤਰਾਂ ਸਹਿ ਤੁਮ ਸਫਲ ਬਣਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਗੁਰੂ ਅਰਜਨ ਜੀ ਬਚਨ ਉਚਾਰੇ, ਮਾਝ ਰਾਗ ਕੇ ਜੋ ਪਦ ਚਾਰੇ। ਗੁਰੂ ਬੈਰਾਗ ਮੇ ਹਮ ਲਿਖਾਏ, ਨਾਨਕ ਨਾਮ ਨ ਇਸ ਲਿਏ ਪਾਏ। ਆਗੇ ਮਾਰਗ ਹਮੇਂ ਬਤਾਵੇ, ਅਕਲ ਤਾਲਾ ਬੰਦ ਚਾਬੀ ਲਾਵੋ। ਆਗੇ ਮਾਰਗ ਹਮੇਂ ਬਤਾਵੋ, ਅਕਲ ਤਾਲਾ ਬੰਦ ਚਾਬੀ ਲਾਵੋ। ਬੜੇ ਭਾਗ ਹੋਏ ਸੰਤ ਦੀਦਾਰੇ, ਅੰਮ੍ਰਿਤ ਰੇਣ ਸਾਧ ਚਰਨਾਰੇ। ਚੌਪਈ। ਨਾਨਕ ਬਾਣੀ ਅਨਹਦ ਪੂੰਜੀ, ਸੰਤਾ ਕੋ ਪਕੜਾਈ ਕੁੰਜੀ। ਸੰਪਟ ਮੰਤਰ ਜਤੀ ਸੁਣਾਏ, ਹੈ ਪੀ ਸਾਸੇ ਪੇ ਲਿਖਾਏ। ਸਾਤ ਅਸ਼ਟਪਦੀ ਜਤੀ ਲਿਖਾਵੇ, ਸੁਖਮਣੀ ਪੂਰੀ ਗੁਰੂ ਸੁਣਾਵੇ। ਸੰਸਰਨਾਮਾ ਮਾਰੂ ਗਾਇਆ, ਇੱਕ ਸੌ ਅੱਠ ਖਰੀ ਨਾਉ ਪਾਇਆ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਗੁਰੂ ਅਰਜਨ ਤੁਮ ਮਤ ਘਬਰਾਣਾ, ਪੂਰਨ ਹੋਏ ਤੁਮਰੀ ਚਾਨਾ। ਇਹ ਪਾਣੀ ਕਾ ਵਰ ਸਰਾਪ, ਨਾਨੇ ਤੇਰੇ ਕਾ ਵਰ ਸਰਾਪ। ਇਹ ਪਾਨੀ ਕਾ ਵਰ ਸੰਤਾਪ, ਨਾਨੇ ਤੇਰੇ ਕਾ ਵਰ ਸਰਾਪ। ਭਾਨੀ ਗੱਦੀ ਘਰੇ ਰਖਾਈ, ਨਾਦੀ ਬਿੰਦੀ ਸ਼ਰਾਂ ਬਣਾਈ। ਕਹਾ ਪਿਤਾ ਨੇ ਬੀਬੀ ਭਾਨੀ, ਦੇਣੀ ਪਊ ਬੰਸ ਕੁਰਬਾਨੀ। ਚੌਪਈ। ਗਮ ਰਤਾ ਨਾ ਮਨ ਮੇ ਲਿਆਏ, ਜੋ ਤੁਮ ਕਰਨਾ ਗਵੇਂ ਬਤਾਏ। ਮਾਰਗ ਦਰਿਆ ਖੁਦ ਨੇ ਬਹਿੰਦੇ, ਹਵਾ ਨਾਲ ਨਾ ਪਰਬਤ ਢਹਿੰਦੇ। ਨਾਨਕ ਹਾਥ ਸੀਸ ਪਰ ਤੇਰੇ, ਬੜੇ ਕਾਮ ਲਈ ਵੱਡੇ ਜੇਰੇ। ਜੋ ਫੁਰਨਾ ਮਨ ਤੁਮੇ ਬਣਾਇਆ, ਹਮਸੇ ਮੰਗ ਜੋ ਲੈਣੇ ਆਇਆ। ਚੌਪਈ। ਅਰਜ ਗੁਰੂ ਅਰਜਨ ਫੁਰਮਾਈ, ਅੰਤਰਯਾਮੀ ਤੁਮ ਗੁਸਾਈ। ਪੋਥੀ ਮਾਤ ਸਿਪਾਹੀ ਲਿਜਾਵੈ, ਨਾਨਕ ਬਾਣੀ ਤੋੜ ਸੁਣਾਵੈ। ਬਾਣੀ ਝੂਠ ਕਰੇ ਪ੍ਰਚਾਰ, ਪੈਦਾ ਹੋਏ ਪਰਮ ਸੰਸਾਰ। ਗੁਰਬਾਣੀ ਸੰਗ੍ਰਹਿ ਕਰਾਵਾਂ, ਕਿਰਪਾ ਤੁਮਰੀ ਗੰਥ ਗ੍ਰੰਥ ਬਣਾਵਾਂ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਤੁਮਕੋ ਅਰਜਨ ਦੇਵ ਵਧਾਈ, ਮੇਰੇ ਮਨ ਕੀ ਬਾਤ ਚੁਰਾਈ। ਗੁਰ ਭਗਤਨ ਕੀ ਬਾਣੀ ਲਿਆਏ, ਮਾਰਗ ਦਰਸ਼ ਗ੍ਰੰਥ ਬਣਾਏ। ਬਾਣੀ ਨਾਨਕ ਜਤੀ ਫੜਾਈ, ਕਿਰਪਾ ਸੀਸ ਅਸੀਸ ਕਰਾਈ। ਮੋਹਣ ਮਮ ਸੈਂਚੀਆਂ ਲਿਆਵੋ, ਆਦਿ ਗੁਰੂ ਗ੍ਰੰਥ ਬਣਾਵੋ। ਚੌਪਈ। ਪੰਜ ਸੌ ਮੋਹਰ ਭੇਟ ਚੜਾਏ, ਗੁਰੂ ਅਰਜਨ ਜੀ ਵਾਪਸ ਆ ਜਾਏ। ਭਗਤਾਂ ਸਤ ਸੰਦੇਸ਼ੇ ਲਾਏ, ਹਰੀ ਪਰਮਾਰਥ ਲਿਖਤ ਪਚਾਏ। ਮੋਹਨਦਾਸ ਕੀ ਕਰੀ ਵਡਿਆਈ, ਦੋ ਸੈਂਚੀਆਂ ਬਾਣੀ ਪਾਈ। ਸ਼੍ਰੀ ਗਣਪਤ ਗੁਰਦੇਸ ਲਿਖਾਰੀ, ਸ਼੍ਰੀ ਗਣਪਤ ਗੁਰਦਾਸ ਲਿਖਾਰੀ, ਨਾਨਕ ਬਾਣੀ ਗੁਰਾਂ ਉਚਾਰੀ। ਚੌਪਈ। ਇੱਕ ਓਮ ਪ੍ਰਣਵ ਲਿਖਾਏ, ਇੱਕ ਓੰਕਾਰ ਪ੍ਰਣਵ ਲਿਖਾਏ, ਸਤਿਨਾਮ ਮੂਲ ਮੰਤਰ ਲਗਾਏ। ਆਦਿ ਸੱਚ ਕਾ ਜਾਪ ਕਰਾਵੈ, ਵਾਹਿਗੁਰੂ ਗੁਰ ਮੰਤ ਜਪਾਵੈ। ਹਰੀ ਹਰਿ ਨਾਮ ਕਬੁ ਹਿਤ ਬਣਾਏ, ਰਾਮ ਸ਼ਿਆਮ ਗੁਰ ਪਾਰ ਲੰਘਾਏ। ਨਿਰਗੁਣ ਸਰਗੁਣ ਭੇਦ ਨ ਜਾਣ, ਸਹਿਜ ਜੋਗ ਸੇ ਹੋ ਕਲਿਆਣ। ਹਠ ਜਲਤਾ ਬ੍ਰਤ ਕਲੂ ਗਵਾਏ, ਕਲ ਕੀਰਤ ਪ੍ਰਭ ਮੁਕਤੀ ਪਾਏ। ਚੌਪਈ। ਛੇ ਰਾਗ ਛੇ ਗੁਰ ਕੀ ਬਾਣੀ, ਗਾਏ ਸੁਣੇ ਹੋ ਮੁਕਤ ਪ੍ਰਾਣੀ। ਸਪਤ ਹਜ਼ਾਰ ਸ਼ਬਦ ਹੈ ਉਚਾਰੇ, ਬੱਤੀ ਸਹਿਜ ਸ਼ਲੋਕ ਲਿਖਾਰੇ। ਦਸ ਲੱਖ ਅੱਖਰ ਲਿਖਤ ਰੂਹਾਨੀ, ਚੌਵੀ ਸਹਿਜ ਕੁਲ ਪਾ ਕਰ ਜਾਣੀ। ਭਗਤ ਤੇਰਾਂ ਕੀ ਲਿਖਤ ਚੜਾਏ, ਗਿਆਰਾਂ ਪੱਟ ਸਬਈਏ ਗਾਏ। ਧੁਰ ਕੀ ਬਾਣੀ ਧੁਰ ਸੇ ਆਈ, ਪੂਰਨ ਇੱਛਾ ਚਿੰਤ ਮਿਟਾਈ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਗੁਰ ਕੀ ਮਹਿਮਾ ਲਿਖੀ ਨ ਜਾਏ, ਹਰਿ ਮੰਦਰ ਗੁਰਦੇਵ ਬਣਾਏ। ਮੰਦਰ ਮੇ ਹਰਿ ਜੋਤ ਟਿਕਾਈ, ਪੋਥੀ ਨਾਮ ਪਰਮੇਸ਼ਰ ਪਾਈ। ਬਾਬਾ ਬੁੱਢਾ ਸੇਵ ਕਮਾਵੈ, ਆਦਿ ਗ੍ਰੰਥੀ ਰੁਤਬਾ ਪਾਵੈ। ਕੀਰਤਨ ਹੋਏ ਸਦਾ ਨਿਰਵਾਣੀ, ਮੁਕਤ ਹੋਏ ਸੁਣ ਸਗਲ ਪ੍ਰਾਣੀ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਕਹਿਣ ਸ਼੍ਰੀ ਚੰਦਰ ਕਮਲੀਆ, ਅੰਮ੍ਰਿਤਸਰ ਕੋ ਜਾਏ। ਰਸਦ ਗੁਰਾਂ ਭੇਜੀ ਨਹੀਂ, ਦੋ ਬਰਸ ਬਿਤਾਏ। ਦੋਹਰਾ। ਹੁਕਮ ਪਾਏ ਕਰ ਕਮਲੀਆ, ਝਟ ਤਿਆਰ ਹੋ ਜਾਏ। ਗੁਰ ਚਰਣੀ ਰਖ ਸੀਸ ਕੋ, ਗੁਰ ਨਗਰੀ ਵਲ ਧਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਗੁਰੂ ਘਰੋਂ ਜੋ ਭੇਟਾ ਆਵੈ, ਪੰਜ ਸੌ ਮੋਹਰ ਤੇ ਅਸ਼ਵ ਪਹੁੰਚਾਵੈ। ਰਸਦ ਨਾਹੀ ਅਬ ਬਾਰਠ ਆਵੈ, ਦੋ ਵਰਸ ਕਾ ਵਕਤ ਲੰਘਾਵੈ। ਜੋਗੀ ਕਮਲ ਕੋ ਪਾਸ ਬੁਲਾਵੇ, ਗੁਰ ਨਗਰੀ ਕੋ ਉਸੇ ਘਲਾਵੇ। ਬਚਨ ਗੁਰਾਂ ਕੋ ਯਾਦ ਕਰਾਈ, ਖੜੇ ਖੜੋਤੇ ਵਾਪਸ ਆਈ। ਚੌਪਈ। ਕਰੀ ਕਮਲੀਆ ਜਤੀ ਜੁਹਾਰ, ਅੰਮ੍ਰਿਤਸਰ ਝਟ ਹੁਏ ਤਿਆਰ। ਪੌਣ ਵੇਗ ਜਿਉ ਸੇਵਕ ਜਾਵੈ, ਗੁਰ ਚਰਨੀ ਜਾ ਸੀਸ ਨਿਵਾਵੈ। ਜਗਤ ਗੁਰਾਂ ਕੇ ਬਚਨ ਸੁਣਾਏ, ਬਾਰਠ ਭੇਟਾ ਦਿਓ ਪਹੁੰਚਾਏ। ਕਮਲੀਆ ਵਾਪਸ ਮੋੜਾ ਪਾਏ, ਕਹੇ ਗੁਰੂ ਜਾਣ ਭੋਗ ਲਗਾਏ। ਚੌਪਈ। ਸਤਿਗੁਰਾਂ ਕਾ ਬਚਨ ਮਨਾਵੈ, ਕਮਲੀਆ ਬੀਚ ਭੰਡਾਰੇ ਜਾਵੈ। ਖੜੇ ਖੜੋਤੇ ਮੰਗ ਕਰਾਏ, ਹਮਕੋ ਜਲਦੀ ਭੋਜਨ ਪਾਏ। ਹਮਨੇ ਵਾਪਸ ਜਲਦੀ ਜਾਣਾ, ਗੁਰ ਕਾ ਹੁਕਮ ਪਿਆ ਮਨਾਣਾ। ਕਹੇ ਗੰਗਾ ਮਾਂ ਬੈਠ ਕੇ ਖਾਓ, ਇਹਦੀਆਂ ਬਾਂਗ ਨ ਸ਼ੋਰ ਮਚਾਓ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕਮਲੀਆ ਪੋਕਰ ਪਾਤੀ ਪਾਏ, ਪੰਚਮ ਪਾਤਸ਼ਾਹ ਕੋਲੇ ਆਏ। ਅਸ਼ ਮੋਹਰਾਂ ਗੁਰੂ ਮੰਗਾਵੈ, ਭਾਈ ਗੁਰਦਾਸ ਵੀ ਸੰਗ ਹੀ ਜਾਵੈ। ਜੋਗੀ ਪਾਸਾ ਪਹੁੰਚੇ ਸਾਰੇ, ਕਮਲੀਆ ਸਭ ਹਾਲ ਉਚਾਰੇ। ਗੰਗਾ ਮਾਤ ਕਾ ਬਚਨ ਸੁਣਾਇਆ, ਐਦੀਆ ਹਮਕੋ ਸ਼ਬਦ ਅਲਾਇਆ। ਚੌਪਈ। ਡੰਡਵਤ ਹੋ ਪ੍ਰਣਾਮ ਬੁਲਾਈ, ਭਾਈ ਗੁਰਦਾਸ ਅਰਜ ਫੁਰਮਾਈ। ਬਹਾਦਰ ਜੀ ਮੈਂ ਰਸਦ ਭੁਲਾਈ, ਆਪ ਸੇ ਗੁਰਾਂ ਭੂਲ ਬਖਸ਼ਾਈ। ਆਗੇ ਸੇ ਨਾ ਰਸਦ ਖੁੰਝਾਈਏ, ਭੇਟਾ ਸਮੇਂ ਸਿਰ ਹਮ ਪਹੁੰਚਾਈਏ। ਐਦੀਏ ਵਾਲੇ ਬਚਨ ਸੁਣਾਏ, ਸੁਆਮੀ ਆਪ ਨ ਬੁਰਾ ਮਨਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਵਾਪਸ ਸ੍ਰੀ ਗੁਰਦਾਸ ਪਧਾਰੇ, ਕਹੇ ਗੁਰਾਂ ਜਾ ਜੋਗੀ ਵਾਰੇ। ਸਾਖਸ਼ਾਤ ਸਿਵ ਸਤ ਸਰੂਪੰ, ਬਾਗ ਬਗੰਬਰ ਜਤੀ ਅਵਧੂਤੰ। ਦਰਸ਼ ਪਰਸ਼ ਮਨ ਫੂਲ ਖਿਲਾਏ, ਦ੍ਰਿਸ਼ਟੀ ਅਮੀ ਬਰਖਾ ਬਰਸਾਏ।
ਪੰਕਜ ਮੁਖ ਸੇ ਜਬ ਮੁਸਕਾਵੈ, ਕਮਲ ਹਿਰਦੇ ਠੰਡਕ ਪੈ ਜਾਵੈ। ਚੌਪਈ। ਗੰਗਾ ਬਚਨ ਕੀ ਕਰੀ ਵਿਚਾਰ, ਸੰਤ ਸ਼ਬਦ ਹੋਏ ਤੇਜ ਕਟਾਰ। ਮਹਾਪੁਰਸ਼ ਕੋ ਐ ਦਿਆ ਕਹਿਣਾ, ਇਹ ਸਭ ਹਮਕੋ ਸਹਿਣਾ ਪੈਣਾ। ਗੁਰੂ ਮਨ ਪਛਤਾਪ ਕਰਾਵੇ, ਕਰੀ ਭੂਲ ਪ੍ਰਭ ਸੇ ਬਖਸ਼ਾਵੈ। ਨੇਤਰ ਮੂੰਦ ਗੁਰੂ ਤਰੇ ਧਿਆਨ, ਜੈ ਜੈ ਸ੍ਰੀ ਚੰਦਰ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਕਵਿਤ। ਅਰਜਨ ਦੇਵ ਗੁਰੂ ਗੰਗਾ ਜੀ ਕੀ ਸ਼ਾਦੀ ਹੋਏ, ਸੋਲਾਂ ਸਾਲ ਬਿਨਾ ਬਾਲ ਐਸੇ ਬੀਤ ਜਾਣ ਜੀ। ਹਰੀ ਕਾ ਮੰਦਰ ਸੰਤੋਖ ਸਰ ਟਾਹਲੀ ਸਾਹਿਬ, ਤਰਨ ਤਾਰਨ ਸੇਵਾ ਗੁਰੂ ਜਾ ਕਰਾਣ ਜੀ। ਪੁੱਤਰ ਨਿਸ਼ਾਨ ਵਿੱਚ ਖੋਮਦੇ ਜਹਾਨ ਜਾਣ, ਮਾਤਾ ਗੰਗਾ ਪੁੱਤਰ ਕੀ ਬਿਨਤੀ ਸੁਣਾਣ ਜੀ। ਪੁੱਤਰ ਕੀ ਦਾਤ ਲੈਣ ਬੁੱਢੇ ਪਾਸ ਜਾਏ ਗੰਗਾ, ਆਪ ਗੁਰੂ ਜੋਗੀ ਪਾਸ ਬਾਰਠ ਸਿਧਾਣ ਜੀ। ਦੋਹਰਾ। ਬਾਬਾ ਬੁੱਢਾ ਸ਼ਰਨ ਮੇ ਗੰਗਾ ਮਾਤਾ ਜਾਣ, ਮੀਰੀ ਪੀਰੀ ਸੂਰਮਾ ਪੁੱਤਰ ਬਰ ਬਖਸ਼ਾਣ। ਦੋਹਰਾ। ਗੁਰੂ ਅਰਜਨ ਦਰਸ਼ਨ ਕੀਏ ਸ੍ਰੀ ਚੰਦਰ ਭਗਵਾਨ, ਬਾਰਠ ਜਾ ਕਰ ਪਾਤਸ਼ਾਹ ਕਈ ਦਿਨ ਖੜੇ ਲੰਘਾਣ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸ਼ਾਦੀ ਹੁਏ ਹੋਏ ਸੋਲਾਂ ਸਾਲ, ਗੰਗਾ ਗੋਦ ਨ ਖੇਲੇ ਬਾਲ। ਭਾਈ ਪਿਰਥੀਆ ਬੋਲੀ ਮਾਰੇ, ਇਹ ਸਭ ਸਾਡੇ ਮਹਿਲ ਮੁਨਾਰੇ। ਗੰਗਾ ਕੋ ਨਾ ਬਾਲ ਨਿਧਾਨ, ਇਸ ਲੀਏ ਸਭ ਹਮਰਾ ਜਾਣ। ਸੁਣ ਸੀਨੇ ਮਾ ਫਿਰੀ ਕਟਾਰ, ਕਰੇ ਬੇਨਤੀ ਪਾਸ ਦਾਤਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਦਾਤ ਪੁੱਤਰ ਕੀ ਝੋਲੀ ਪਾਓ, ਹਮੇ ਔਤ ਸੇ ਸੌਤ ਬਣਾਓ। ਪੰਚਮ ਪਾਤਸ਼ਾਹ ਬਚਨ ਸੁਣਾਏ, ਬਾਬੇ ਬੁੱਢੇ ਸੇ ਜਾ ਵਰ ਪਾਏ। ਬੀੜ ਮੇ ਮਾਤਾ ਗੰਗਾ ਜਾਵੈ, ਪੁੱਤਰ ਦਾਤ ਬਾਬਾ ਬਖਸ਼ਾਵੈ। ਬਾਰਠ ਮੇ ਸਤਿਗੁਰੂ ਪਧਾਰੈ, ਜਗਤ ਗੁਰ ਕੇ ਚਰਨ ਪਖਾਰੈ। ਚੌਪਈ।
ਪੰਚਮ ਪਾਤਸ਼ਾਹ ਪੰਚਮ ਪਾਤਸ਼ਾਹ ਵਾਰਠ ਜਾਵੈ, ਜੋਗੀ ਬੈਠ ਸਮਾਧ ਲਗਾਵੈ। ਕਮਲ ਤਨੁ ਪ੍ਰਣਾਮ ਬੁਲਾਈ, ਸੀਸ ਅਸੀਸ ਗੁਰਾਂ ਤੋਂ ਪਾਈ। ਕਮਲੀਆ ਗੁਰਾਂ ਤਾਈਂ ਬਤਾਏ, ਬੈਠੇ ਸੁਆਮੀ ਸੁਰਤ ਲਗਾਏ। ਸ਼ਨ ਸਾਹਮਣੇ ਗੁਰੂ ਖਲੋਏ, ਖੜੇ ਜਿਨਾ ਚਿਰ ਦਰਸ਼ਨ ਹੋਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਜਗਤ ਗੁਰਾਂ ਜਦ ਨੇਤਰ ਖੋਲੇ, ਚਟ ਗੁਰਾਂ ਕੋ ਕਮਲੀਆ ਬੋਲੇ। ਸਹਿਜ ਅਵਸਥਾ ਗਾਏ ਸੁਆਮੀ, ਆਪਣੇ ਪਾਸ ਬੁਲਾਏ ਸੁਆਮੀ। ਸ਼੍ਰੀ ਚੰਦਰ ਗੁਰ ਪਾਸ ਬਿਠਾਵੈ, ਸਤਿਗੁਰਾਂ ਸੇ ਪਿਆਰ ਜਤਾਵੈ। ਬੈਠੇ ਗੇ ਬੇਰੀ ਹੇਠ ਜਹਾਂ ਆਸਣ ਲਾਏ, ਥੜਾ ਸਾਹਿਬ ਸਥਾਨਕ ਗਾਏ। ਚੌਪਈ। ਸੁਆਮੀ ਆਏ ਸ਼ਰਨ ਤੁਮਾਰੀ, ਅੰਤਰ ਵੇਦਨ ਸੁਣੋ ਹਮਾਰੀ। ਸੰਤ ਦਰਸ਼ ਮਨ ਸ਼ਾਂਤੀ ਪਾਏ, ਜਿਵੇਂ ਭੁਜੰਗ ਚੰਦਨ ਲਿਪਟਾਏ। ਮਨ ਬੈਰਾਗੀ ਦਰਸ਼ ਪਿਆਸਾ, ਪੀਤਰ ਮਨ ਤੀਬਰ ਜਗਿਆਸਾ। ਨਾਨਕ ਬੋਖ ਦੀਆ ਬਣਾਏ, ਹਰਿ ਮੰਦਰ ਜਪ ਜਾਪ ਜਪਾਏ। ਚੌਪਈ। ਜਗਤ ਗੁਰੂ ਗੁਰ ਕੋ ਫਰਮਾਏ, ਕਾਂ ਬੁੱਢਾ ਜੀ ਦੀਆ ਬਤਾ ਬਣਾਏ। ਪੁੱਤਰ ਵਾਲੀ ਮੰਗ ਤੁਮਾਰੀ, ਪੂਰਨ ਹੋਈ ਅਮੰਗ ਤੁਮਾਰੀ। ਔਰ ਬਾਤ ਜੋ ਬਤਾਓ, ਇੱਛਾ ਨਿਰਸੰਕੋਚ ਸੁਣਾਓ। ਨਾ ਪਰ ਖਾਲੀ ਆਵੈ, ਭਰੇ ਝੋਲੀਆਂ ਕਰ ਕੋ ਜਾਵੈ। ਤੁਮ ਹੋ ਗੁਰੂ ਨਾਨਕ ਭਰੋਸਾਏ, ਮੁਖਾਂ ਸੇ ਮਤ ਘਬਰਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਅਰਜਨ ਦੇਵ ਅੱਗੋਂ ਫਰਮਾਵੈ, ਦਾਤ ਪੁੱਤਰ ਬਾਬਾ ਬਖਸ਼ਾਵੈ। ਪੰਨ ਪਿਆਜ ਬਾਬਾ ਸਮਝਾਏ, ਜ਼ਾਲਮ ਐਸੇ ਮਸਲੇ ਜਾਏ। ਤੁਮ ਪੋਤਰੇ ਝੋਲੀ ਪਾਵੋ, ਮੇਰੇ ਆਏ ਕੀ ਲਾਜ ਰਖਾਵੋ। ਤਰਨ ਤਾਰਨ ਇੱਕ ਸਰ ਬਣਾਇਆ, ਬੌਲੀ ਜਲ ਮੈਂ ਲੈਣੇ ਆਇਆ। ਚੌਪਈ। ਸ਼੍ਰੀ ਚੰਦਰ ਸਮ ਸ਼੍ਰੀ ਚੰਦਰ ਸਮਾਧੀ ਲਾਈ, ਸੁਰਤ ਸ਼ਬਦ ਦੇ ਨਾਲ ਮਿਲਾਈ। ਹੁਆ ਸਰਬ ਭਵਿਖ ਗਿਆਨ, ਪੋਤਰੇ ਪਾਂਚ ਜਤੀ ਬਖਸ਼ਾਨ। ਏਕ ਪਾਂਚ ਤੇ ਹਮਕੋ ਦੀਜੇ, ਕੌਲ ਕੀਏ ਜੋ ਪੂਰਨ ਕੀਜੇ। ਬੌਲੀ ਜਲ ਕਾ ਘੜਾ ਭਰਾਏ, ਨਾ ਕਰ ਸਰਬਰ ਕੁਸ਼ਟ ਨਾ ਕਰ ਸਰਬਰ ਕੁਸ਼ਟ ਹਟਾਏ। ਚੌਪਈ।
ਗੁਰ ਸੰਗਤ ਸਭ ਵਾਪਸ ਆਈ, ਗਾਗਰ ਬੌਲੀ ਜਲ ਭਰਾਈ। ਤਰਨ ਤਰਨ ਜਾਂ ਸਰਵਰ ਡਾਰੇ, ਪੰਚਮ ਪਾਤਸ਼ਾਹ ਵਚਨ ਉਚਾਰੇ। ਜੋ ਵੀ ਸੰਗਤ ਸਰਵਰ ਨਹਾਵੇ, ਰੋਗ ਅਸਾਧ ਕੁਸ਼ਟ ਹਟਾਵੇ। ਜਤ ਗੁਰਾਂ ਕਿਰਪਾ ਵਰਤਾਈ, ਸਤ ਸੰਗਤ ਸਤੂਤੀ ਗਾਈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸੰਗਤ ਕੀਤੀ ਬੇਨਤੀ, ਬਾਰਠ ਸਾਹਿਬ ਆਣ। ਨਾਨਕ ਨਗਰੀ ਚੱਲੀਏ, ਢਹਿ ਗਏ ਸਭੀ ਮਕਾਨ। ਦੋਹਰਾ। ਸ਼੍ਰੀ ਚੰਦਰ ਸੁਣ ਬੇਨਤੀ, ਹੁਏ ਝਟ ਤਿਆਰ। ਦਿਉਰੇ ਮੱਥਾ ਟੇਕ ਕੇ, ਡੇਰੇ ਦੀਏ ਜਹਾਂ ਡਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕਰਤਾਰਪੁਰੀ ਸੇ ਸੰਗਤ ਆਈ, ਯਤੀ ਪਾਸ ਬਿਨਤੀ ਫੁਰਮਾਈ। ਸੁਣੋ ਆਜ ਜੀ ਅਰਜ ਸੁਆਮੀ, ਦੱਸਣਾ ਹਮਰਾ ਫਰਜ਼ ਸੁਆਮੀ। ਨਾਨਕ ਦਿਉਰੇ ਗਿਰੇ ਮਕਾਨ, ਜਾ ਕਰ ਦੇਖੋ ਤੁਮ ਭਗਵਾਨ। ਸੁਣ ਕਰ ਜੋਗੀ ਹੁਏ ਤਿਆਰ, ਡੇਰੇ ਡੇਰੇ ਦੀਏ ਡਾਰ। ਚੌਪਈ। ਸ੍ਰੀ ਚੰਦਰ ਕਮਲਿਆ ਡੇਰੇ ਆਵੈ, ਨਾਨਕ ਦਿਉਰੇ ਭੋਗ ਲਗਾਵੈ। ਕਾਰ ਸੇਵਾ ਗਾਣ ਚਲਾਈ, ਸਭੀ ਇਮਾਰਤ ਨਵੀਂ ਬਣਾਈ। ਧਰਮਚੰਦ ਕੋ ਸੇਵ ਸੰਭਾਏ, ਟਾਹਲੀ ਸਾਹਿਬ ਯਤੀ ਧੂਣਾ ਲਾਏ। ਦੋ ਸਾਲ ਜਹਾਂ ਠਹਿਰਾਏ, ਜੋਗੀ ਕਮਲੀਆ ਚਾਲੇ ਪਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸ੍ਰੀ ਚੰਦਰ ਅਰ ਕਮਲੀਆ ਚਾਲੇ ਜਹਾਂ ਸੇ ਪਾਣ। ਪੰਜਾ ਸਾਹਿਬ ਕੇ ਦਰਸ਼ ਕਰ, ਬੀਚ ਪਿਸ਼ਾਵਰ ਜਾਣ। ਚੌਪਈ। ਕਰਤਾਰਪੁਰੀ ਸੇ ਹੁਏ ਰਵਾਨਾ, ਜੋਗੀ ਸੰਗ ਕਮਲ ਮਸਤਾਨਾ। ਪੱਛਮ ਬਲਿਆ ਫੇਰਾ ਪਾਏ, ਪੰਜਾ ਸਾਹਿਬ ਦੋਨੋਂ ਆਏ। ਹਿੰਦੂਆਂ ਕੋ ਮੋਮਨ ਮਰਵਾਵੈ, ਮਜਬੀ ਝਗੜੇ ਬਹੁਤ ਵਧਾਵੈ। ਜਗਤ ਗੁਰੂ ਜਾ ਕਰ ਸਮਝਾਏ, ਰਾਮ ਅੱਲਾ ਮੇ ਭੇਦ ਨ ਕਾਏ। ਚੌਪਈ। ਕਮਲੀਆ ਸੇਖਾਂ ਕੋ ਬਤਲਾਏ, ਪਰਬਤ ਪੰਜਾ ਜਿਸ ਨਾਨਕ ਲਾਏ। ਉਸ ਨਾਨਕ ਕੇ ਜਹ ਫਰਜੰਦ, ਜਗਤ ਗੁਰੂ ਜੋਗੀ ਸ੍ਰੀ ਚੰਦ। ਸਾਂਝੀ ਵਾਲ ਤਸਵੇ ਬਤਾਈ, ਹਿੰਦੂ ਮੁਸਲਮ ਭਾਈ ਭਾਈ। ਚੱਲ ਪਿਸ਼ਾਵਰ ਜੋਗੀ ਆਏ, ਭਾਈ ਪਰਾਗਾ ਕਾ ਠਹਿਰਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਭਾਈ ਪਰਾਗਾ ਲਿਖੀ ਭਾਈ ਪਰਾਗਾ ਕੀ ਲਿਖੀ ਸਾਖੀ, ਬੁੱਧੀਜੀਵੀਆਂ ਐਸੇ ਪਾਖੀ। ਭਾਈ ਪਰਾਗਾ ਬ੍ਰਾਹਮਣ ਜਾਇਆ, ਗੌਤਮ ਪਿਤਾ ਨਾਮ ਬਤਾਇਆ। ਜ਼ਿਲ੍ਹਾ ਜੇਹਲਮ ਇੱਕ ਗਾਉ, ਚੱਕ ਬਾਲ ਕੜਿਆਲਾ ਨਾਉ। ਗੌਤਮ ਨਾਨਕ ਗੁਰੂ ਮੁਰੀਦ, ਬਾਬਰੇ ਬਾਬਰ ਕੀਆ ਗੁਸੇ ਸ਼ਹੀਦ। ਘਰ ਬਾਰ ਹਿੰਦੂਆਂ ਕੇ ਢਾਵੇ, ਪਕੜ ਪ੍ਰਯਾਗੇ ਸਾਥ ਲਿਜਾਵੇ। ਚੌਪਈ। ਪ੍ਰਯਾਗਾ ਭਾਗ ਗਜਨੀਓਂ ਆਵੈ, ਆਣ ਪਿਸ਼ਾਵਰ ਘਰ ਬਣਾਵੈ। ਸ਼ਾਦੀ ਕਰ ਪੰਨਾ ਸ਼ਾਦੀ ਕਰ ਬੰਨਾ ਘਰ ਬਾਰ, ਪੁੱਤਰ ਹੁਏ ਘਰ ਮੇ ਚਾਰ। ਮਤੀ ਦਾਸ ਨੇ ਦੀ ਕੁਰਬਾਨੀ, ਸਤੀ ਦਾਸ ਕੀ ਦਰਦ ਕਹਾਣੀ। ਚਰਨੀ ਗੁਰਾਂ ਸ਼ਹੀਦੀ ਪਾਈ, ਵਿਪਰ ਜ਼ਿੰਦਗੀ ਲੇਖੇ ਲਾਈ। ਚੌਪਈ। ਜੋਤਾਂ ਪਾਂਚ ਪਰਾਗਾ ਲਾਵੈ, ਘਰ ਕੋ ਮੰਦਰ ਬਿਪ ਬਣਾਵੈ। ਕਈ ਦਿਸ ਜੋਗੀ ਠਹਿਰਾਏ, ਭਗਤਾਂ ਕੋ ਪ੍ਰਵਚਨ ਸੁਣਾਏ। ਧਰਮਸ਼ਾਲਾ ਇੱਕ ਬਿਪ ਬਣਾਈ, ਆਣ ਕੇ ਮੁਗਲਾਂ ਜਬਰਨ ਢਾਈ। ਸੇਖਾਂ ਜ਼ੁਲਮ ਕੀ ਅਤ ਮਚਾਈ, ਜਤ ਗੁਰਾਂ ਕਰਾਮਾਤ ਦਿਖਾਈ। ਚੌਪਈ। ਧਰਮਸਾਲ ਕੋੜਸਾਲ ਬਣਾਈ, ਪਾਂਚੋ ਜੋਤਾਂ ਬੰਦ ਕਰਾਈ। ਕੋੜੇ ਹੁਏ ਸਭੀ ਬਿਮਾਰ, ਨਹੀਂ ਹੁਆ ਕੋਈ ਉਪਚਾਰ। ਬੇਗਮ ਸੁਪਨਾ ਰਾਤੀ ਆਏ, ਉਸਨੇ ਜੋਤਾਂ ਦੇਈ ਦਿਖ ਜਗਾਏ। ਵਹਾਂ ਇੱਕ ਗੁਰੂ ਘਰ ਬਣਾਇਆ, ਕੀਰਤ ਅੰਨ ਭੰਡਾਰ ਚਲਾਇਆ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਹਿੰਦੂ ਮੋਮਨ ਉਲਝਦੇ, ਰਾਮ ਅੱਲਾ ਵਿਚਕਾਰ। ਉਹੀ ਰਾਮ ਘਟ ਘਟ ਵਸੇ, ਉਹੀ ਅੱਲਾ ਯਾਰ। ਦੋਹਰਾ। ਸ਼ਿਵ ਸਰੂਪ ਸ੍ਰੀ ਚੰਦਰ ਜੀ ਆਗੇ ਚਾਲੇ ਪਾਣ, ਏਕ ਮਸੀਤ ਨਜੀਕ ਜਾ, ਧੂਣਾ ਲਗੇ ਤਪਾਨ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਸ਼ੰਕਰ ਸ਼ਰਣਮ।